ਹੈਲੋ ਦੋਸਤੋ, ਅੱਜ ਦੀ ਆਪਣੀ ਰੈਸਪੀ ਹੈ ਜੀ ਆਲੂ ਮੇਥੀ ਦੀ ਸਬਜ਼ੀ। ਜਦੋਂ ਵੀ ਆਪਾਂ ਜੀ ਘਰ ਵਿੱਚ ਆਲੂ ਮੇਥੀ ਦੀ ਸਬਜ਼ੀ ਨੂੰ ਬਣਾਉਂਦੇ ਹਾਂ ਤਾਂ ਆਪਣੇ ਘਰ ਦੇ ਕੁਝ ਮੈਂਬਰ ਇਸ ਨੂੰ ਖਾਣਾ ਪਸੰਦ ਕਰਦੇ ਨੇ, ਕੁਝ ਨੂੰ ਇਹ ਖਾਣਾ ਬਿਲਕੁਲ ਵੀ ਪਸੰਦ ਨਹੀਂ ਹੁੰਦਾ, ਕੁਝ ਨੂੰ ਖਾਣਾ ਘੱਟ ਪਸੰਦ ਹੁੰਦਾਗਾ। ਅੱਜ ਆਪਾਂ ਤੁਹਾਨੂੰ ਜੀ ਆਲੂ ਮੇਥੀ ਨੂੰ ਬਣਾਉਣ ਦੇ ਅਜਿਹੇ ਪੰਜ ਟਿਪਸ ਜਾਂ ਤਰੀਕੇ ਦੱਸਾਂਗੇ ਜਿਸ ਨਾਲ ਇਸ ਦਾ ਜੋ ਟੇਸਟ ਆ ਬਹੁਤ ਹੀ ਜ਼ਿਆਦਾ ਟੇਸਟੀ ਤੇ ਲਾਜਵਾਬ ਬਣ ਕੇ ਤਿਆਰ ਹੋਵੇਗਾ। ਅਗਰ ਤੁਸੀਂ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅਗਰ ਤੁਹਾਨੂੰ ਇਹ ਰੈਸਪੀ ਮੇਰੀ ਵਧੀਆ ਲੱਗੇ, ਟਿਪਸ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਆਲੂ ਮੇਥੀ ਦੀ ਸਬਜ਼ੀ ਨੂੰ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਦੇਖੋ ਆਪਾਂ ਨੇ ਮੇਥੀ ਲਈ ਆ। ਮੇਥੀ ਦੇ ਜੀ ਦੇਖੋ ਆਪਾਂ ਨੇ ਸਿਰਫ ਪੱਤਾ ਹੀ ਯੂਜ਼ ਕਰਨਾਗਾ, ਇਸ ਦੀਆਂ ਜੋ ਟੰਡੀਆਂ ਨੇ ਉਸ ਨੂੰ ਆਪਾਂ ਨੇ ਬਿਲਕੁਲ ਵੀ ਨਹੀਂ ਯੂਜ਼ ਕਰਨਾ। ਪਹਿਲਾ ਟਿਪਸ ਆਪਾਂ ਤੁਹਾਨੂੰ ਦੇਖੋ ਜੀ ਤਰੀਕਾ ਇਹ ਦੱਸਦੇ ਹਾਂ, ਜਦੋਂ ਵੀ ਆਪਾਂ ਜੀ ਆਲੂ ਮੇਥੀ ਦੀ ਸਬਜ਼ੀ ਨੂੰ ਬਣਾਉਣਾਗਾ ਤਾਂ ਆਪਾਂ ਨੇ ਇੱਕ ਗੁੱਟੀ ਆਪਾਂ ਲੈ ਲੈਂਦੇ ਹਾਂ, ਤਾਂ ਇੱਕ ਗੁੱਟੀ ਨਹੀਂ ਜੀ, ਆਪਾਂ ਨੇ ਹਾਫ ਗੁੱਟੀ ਹੀ ਯੂਜ਼ ਕਰਨੀ ਹੈ। ਜਦੋਂ ਵੀ ਆਪਾਂ ਘਰ ਵਿੱਚ ਪੰਜ ਮੈਂਬਰਾਂ ਲਈ ਅਗਰ ਆਪਾਂ ਇਹ ਆਲੂ ਮੇਥੀ ਦੀ ਸਬਜ਼ੀ ਨੂੰ ਬਣਾ ਰਹੇ ਹਾਂ ਤਾਂ ਤੁਸੀਂ ਨੇ ਹਾਫ ਗੁੱਟੀ ਹੀ ਯੂਜ਼ ਕਰਨੀ ਹੈ। ਸਿਰਫ ਪੱਤਾ ਪੱਤਾ ਹੀ ਆਪਾਂ ਨੇ ਯੂਜ਼ ਕਰਨਾਗਾ। ਸਾਰੀ ਮੇਥੀ ਨੂੰ ਆਪਾਂ ਇਸੇ ਤਰੀਕੇ ਨਾਲ ਹੀ ਸਾਫ਼ ਕਰ ਲੈਣਾਗਾ। ਤੁਸੀਂ ਦੇਖ ਸਕਦੇ ਹੋ ਜੀ ਜੋ ਇਸ ਦਾ ਜੋ ਪੀਲਾ ਪੱਤਾ ਹੁੰਦਾ ਉਸ ਨੂੰ ਆਪਾਂ ਨੇ ਹਟਾ ਦੇਣਾਗਾ, ਸਿਰਫ ਹਰੇ ਪੱਤੇ ਹੀ ਆਪਾਂ ਯੂਜ਼ ਕਰਾਂਗੇ। ਬਸ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਜੇ ਤੁਸੀਂ ਪੰਜ ਮੈਂਬਰਾਂ ਲਈ ਇਹ ਆਲੂ ਮੇਥੀ ਦੀ ਸਬਜ਼ੀ ਬਣਾ ਰਹੇ ਹੋ ਤਾਂ ਤੁਸੀਂ ਨੇ ਹਾਫ ਗੁੱਟੀ ਹੀ ਮੇਥੀ ਦੀ ਯੂਜ਼ ਕਰਨੀ ਹੈ। ਜੇ ਤੁਸੀਂ ਦਸ ਮੈਂਬਰਾਂ ਲਈ ਬਣਾ ਰਹੇ ਹੋ ਤਾਂ ਤੁਸੀਂ ਇੱਕ ਗੁੱਟੀ ਪਾ ਸਕਦੇ ਹੋ, ਨਹੀਂ ਤੁਸੀਂ ਪੰਜ ਮੈਂਬਰਾਂ ਲਈ ਸਿਰਫ ਹਾਫ ਗੁੱਟੀ ਹੀ ਮੇਥੀਆਂ ਦੀ ਯੂਜ਼ ਕਰਨੀ ਹੈ। ਚਾਹੇ ਤੁਸੀਂ ਮੇਥੀਆਂ ਦੀ ਭੁਰਜੀ ਬਣਾਓ ਜਾਂ ਤੁਸੀਂ ਮੇਥੀ ਦੀ ਭੁਰਜੀ ਬਣਾਓ, ਹਾਫ ਗੁੱਟੀ ਹੀ ਯੂਜ਼ ਹੋਣੀ ਚਾਹੀਦੀ ਹੈ ਆਪਣੀ, ਫਿਰ ਹੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਤੇ ਲਾਜਵਾਬ ਬਣ ਕੇ ਤਿਆਰ ਹੁੰਦੀ ਹੈ। ਇਸੇ ਤਰੀਕੇ ਨਾਲ ਹੀ ਦੇਖੋ ਜੀ ਆਪਾਂ ਨੇ ਸਾਰੀ ਮੇਥੀ ਨੂੰ ਸਾਫ਼ ਕਰ ਲੈਣਾਗਾ। ਜਦੋਂ ਆਪਾਂ ਜੀ ਮੇਥੀ ਨੂੰ ਜ਼ਿਆਦਾ ਪਾ ਲੈਂਦੇ ਹਾਂ ਤਾਂ ਉਹ ਜਦੋਂ ਆਪਾਂ ਉਸਨੂੰ ਪਕਾਉਂਦੇ ਹਾਂ ਤਾਂ ਉਹ ਗਰਮ ਹੋ ਕੇ ਘੱਟ ਜਾਂਦੀ ਹੈ, ਤਾਂ ਆਪਾਂ ਨੂੰ ਲੱਗਦਾ ਕਿ ਮੇਥੀ ਤਾਂ ਇਹ ਥੋੜ੍ਹੀ ਹੀ ਰਹਿ ਜਾਣੀ ਆ। ਆਪਾਂ ਇੱਥੇ ਹੀ ਮਿਸਟੇਕ ਕਰ ਦਿੰਦੇ ਹਾਂ। ਆਪਾਂ ਨੂੰ ਹਮੇਸ਼ਾ ਹਾਫ ਗੁੱਟੀ ਹੀ ਯੂਜ਼ ਕਰਨੀ ਚਾਹੀਦੀ ਆ ਸਿਰਫ ਪੰਜ ਮੈਂਬਰਾਂ ਲਈ। ਤੁਸੀਂ ਦੇਖ ਸਕਦੇ ਹੋ ਜੀ ਆਪਾਂ ਨੇ ਸਿਰਫ ਪੱਤਾ ਪੱਤਾ ਹੀ ਯੂਜ਼ ਕੀਤਾ ਗਾ ਮੇਥੀ ਦਾ। ਇਸ ਨੂੰ ਚੰਗੀ ਤਰ੍ਹਾਂ ਦੇਖੋ ਆਪਾਂ ਨੇ ਸਾਫ਼ ਕਰ ਲਿਆ, ਇਸ ਦੀ ਡੰਡੀ ਬਿਲਕੁਲ ਵੀ ਲੈਣੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਲੈਣਾ ਗਾ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਤੁਸੀਂ ਦੇਖੋ ਆਪਾਂ ਨੇ ਆਲੂ ਮੇਥੀ ਲਈ ਪਿਆਜ਼ ਕੱਟਣਾ ਗਾ। ਪਿਆਜ਼ ਆਪਾਂ ਨੇ ਦੋ ਮੀਡੀਅਮ ਸਾਈਜ਼ ਦੇ ਲਏ ਨੇ, ਇੱਕ ਪਿਆਜ਼ ਨਹੀਂ ਪਾਉਣਾ, ਦੋ ਹੀ ਪਿਆਜ਼ ਰੱਖਣੇ ਨੇ। ਹਾਫ ਮੇਥੀਆਂ ਦੀ ਗੁੱਟੀ ਲੈਣੀ ਆ ਤੇ ਪਿਆਜ਼ ਆਪਾਂ ਦੋ ਰੱਖਾਂਗੇ, ਦੋ ਹੀ ਆਪਾਂ ਨੇ ਟਮਾਟਰ ਯੂਜ਼ ਕਰਨੇ ਨੇ।
ਪਿਆਜ਼ ਨੂੰ ਆਪਾਂ ਨੇ ਜੀ ਸਲਾਈਸ ਦੇ ਰੂਪ ਵਿੱਚ ਕੱਟਿਆ ਗਾ। ਟਮਾਟਰ ਨੂੰ ਆਪਾਂ ਨੇ ਬਰੀਕ ਚੌਪਿੰਗ ਕਰ ਲਿਆ ਗਾ। ਤੇ ਤੀਜਾ ਟਿਪਸ ਆਪਾਂ ਤੁਹਾਨੂੰ ਦੇਖੋ ਜੀ ਦੱਸਦੇ ਹਾਂ, ਜੋ ਆਪਾਂ ਨੇ ਇਸ ਵਿੱਚ ਜਿੰਜਰ ਗਾਰਲਿਕ ਪਾਉਣਾ ਗਾ, ਉਸ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਰੱਖਣੀ ਆ ਆਮ ਸਬਜ਼ੀਆਂ ਨਾਲੋਂ। ਜਿੰਜਰ ਤੁਸੀਂ ਬੇਸ਼ੱਕ ਘੱਟ ਕਰ ਦਿਓ, ਪਰ ਥੋੜ੍ਹਾ ਜਿਹਾ ਜੋ ਆਪਣਾ ਲਸਣ ਆ ਇਹ ਆਪਾਂ ਨੇ ਜ਼ਿਆਦਾ ਪਾਉਣਾ। ਦੇਖੋ ਜੀ, ਦੋ ਵੱਡੇ ਸਾਈਜ਼ ਦੇ ਆਪਾਂ ਨੇ ਆਲੂ ਲਏ ਨੇ, ਇਸ ਨੂੰ ਵੀ ਆਪਾਂ ਨੇ ਇਸ ਤਰੀਕੇ ਦਾ ਕੱਟਣਾ ਗਾ। ਇਹ ਜਦੋਂ ਆਪਾਂ ਆਲੂ ਮੇਥੀ ਦੀ ਸਬਜ਼ੀ ਨੂੰ ਬਣਾਈਏ ਤਾਂ ਇਹ ਨਾ ਘੁਲਣ। ਦੇਖੋ, ਇਸ ਦੇ ਸਿਰਫ ਅੱਡੇ ਅੱਡੇ ਹੀ ਪੀਸ ਆਪਾਂ ਨੇ ਯੂਜ਼ ਕਰਨੇ ਨੇ, ਜ਼ਿਆਦਾ ਪਤਲੇ ਵੀ ਨਹੀਂ, ਜ਼ਿਆਦਾ ਓਵਰ ਮੋਟੇ ਵੀ ਨਹੀਂ, ਠੀਕ ਠੀਕ ਹੀ ਆਪਾਂ ਇਸ ਨੂੰ ਕੱਟਿਆ ਹੈਗਾ। ਕੱਟਣ ਤੋਂ ਬਾਅਦ ਦੇਖੋ ਜੀ, ਆਲੂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਗਾ। ਹੁਣ ਆਪਾਂ ਨੇ ਜੀ ਦੇਖੋ ਚੌਥਾ ਟਿਪਸ ਕੀ ਆ ਕਿ ਤੁਸੀਂ ਨੇ ਜੋ ਮੇਥੀ ਆ, ਆਪਾਂ ਇੱਥੇ ਹੀ ਗਲਤੀ ਕਰ ਲਿਆ, ਮੇਥੀ ਨੂੰ ਆਪਾਂ ਧੋ ਕੇ ਦਸ ਕੁ ਮਿੰਟਾਂ ਬਾਅਦ ਇਸ ਨੂੰ ਕੱਟ ਦਿੰਦੇ ਹਾਂ। ਮੇਥੀ ਤੁਸੀਂ ਅੰਨਾ ਧੋਣ ਤੋਂ ਬਾਅਦ ਅੰਨਾ ਟਾਈਮ ਸੁਕਾਉਣਾ ਗਾ ਕਿ ਉਸਦੇ ਅੰਦਰ ਜੋ ਸਾਰਾ ਪਾਣੀ ਆ ਉਹ ਨਿਕਲ ਜਾਵੇ। ਆਪਾਂ ਨੇ ਇਹ ਇੱਕ ਜਾਲੀ ਵਿੱਚ ਧੋ ਕੇ ਰੱਖ ਦਿੱਤੀ ਸੀ ਮੇਥੀ ਤਾਂ ਕਿ ਉਸਦਾ ਸਾਰਾ ਪਾਣੀ ਨਿਕਲ ਜਾਵੇ। ਪਾਣੀ ਇਸ ਵਿੱਚ ਬਿਲਕੁਲ ਵੀ ਨਹੀਂ ਯੂਜ਼ ਕਰਨਾ ਹੈਗਾ ਆਪਾਂ ਨੇ। ਸਾਰੀ ਮੇਥੀ ਆਪਣੀ ਸੁੱਕ ਗਈ ਜਦੋਂ, ਫਿਰ ਆਪਾਂ ਇਸ ਨੂੰ ਕਟਿੰਗ ਕਰਨਾ ਗਾ। ਕਟਿੰਗ ਤੁਸੀਂ ਬਰੀਕ ਜਾਂ ਮੋਟੀ ਆਪਣੀ ਚੋਇਸ ਮੁਤਾਬਕ ਕਰ ਸਕਦੇ ਹੋ, ਉਸ ਦਾ ਕੋਈ ਚੱਕਰ ਨਹੀਂ। ਸਾਰੀ ਮੇਥੀ ਦੇਖੋ ਆਪਾਂ ਨੇ ਕੱਟ ਕੇ ਰੈਡੀ ਕਰ ਲਈ ਹੈ। ਹੁਣ ਆਪਾਂ ਇਸ ਨੂੰ ਬਣਾ ਕੇ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਦੇਖੋ ਤੜਕਾ ਲਗਾਉਣ ਲੱਗੇ ਸਰ੍ਹੋਂ ਦਾ ਤੇਲ ਲੈਣਾ ਗਾ। ਸਰ੍ਹੋਂ ਦੇ ਤੇਲ ਵਿੱਚ ਹੀ ਆਪਾਂ ਨੇ ਆਲੂ ਮੇਥੀ ਦੀ ਸਬਜ਼ੀ ਨੂੰ ਬਣਾਉਣਾ ਗਾ। ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਜਿੰਜਰ ਗਾਰਲਿਕ ਐਡ ਕਰਨਾ ਗਾ, ਪਿਆਜ਼ ਨਹੀਂ, ਜਿੰਜਰ ਗਾਰਲਿਕ। ਫਿਰ ਆਪਾਂ ਜੀਰਾ ਪਾਉਣਾ ਗਾ। ਅੱਧੇ ਕੁ ਮਿੰਟ ਬਾਅਦ ਹੀ ਆਪਾਂ ਨੇ ਇਸ ਵਿੱਚ ਪਿਆਜ਼ ਐਡ ਕਰਨਾ ਗਾ। ਜਦੋਂ ਹਲਕਾ ਜਿਹਾ ਜੋ ਆਪਣਾ ਗਾਰਲਿਕ ਆ ਉਹ ਹਲਕਾ ਜਿਹਾ ਰੋਸਟ ਹੋ ਗਿਆ, ਫਿਰ ਆਪਾਂ ਇਸ ਵਿੱਚ ਪਿਆਜ਼ ਪਾਉਣਾ ਗਾ ਤਾਂ ਕਿ ਜੋ ਗਾਰਲਿਕ ਆ ਇਸ ਦੀ ਖੁਸ਼ਬੂ ਆਪਣੀ ਆਲੂ ਮੇਥੀ ਦੀ ਭੁਰਜੀ ਵਿੱਚ ਚੰਗੀ ਤਰ੍ਹਾਂ ਬਣੀ ਰਹੇ, ਕਿਉਂਕਿ ਜੋ ਮੇਥੀ ਹੁੰਦੀ ਇਹ ਥੋੜ੍ਹੀ ਜਿਹੀ ਕੜਵੀ ਹੁੰਦੀ ਹੈ। ਜੋ ਗਾਰਲਿਕ ਹੁੰਦਾ ਜੀ ਉਸ ਨੂੰ ਥੋੜ੍ਹਾ ਜਿਹਾ ਰੋਸਟ ਕਰਨ ਨਾਲ ਮੇਥੀ ਦਾ ਕੜਵਾਪਨ ਦੂਰ ਹੋ ਜਾਂਦਾ ਗਾ। ਜਦੋਂ ਪਿਆਜ਼ ਆਪਣਾ ਪੰਜਾਹ ਪਰਸੈਂਟ ਰੋਸਟ ਹੋ ਜਾਵੇ, ਫਿਰ ਆਪਾਂ ਇਸ ਵਿੱਚ ਟਮਾਟਰ ਪਾ ਦੇਣਾ ਗਾ ਤੇ ਨਾਲ ਹੀ ਆਪਾਂ ਨੇ ਇਸ ਵਿੱਚ ਆਲੂ ਪਾ ਦੇਣੇ ਨੇ। ਤਿੰਨ ਕੁ ਮਿੰਟਾਂ ਲਈ ਜੀ ਆਪਾਂ ਇਸ ਨੂੰ ਲੋ ਮੀਡੀਅਮ ਗੈਸ ਤੇ ਬਣਾਉਣਾ ਗਾ ਆਲੂਆਂ ਨੂੰ, ਤਾਂ ਕਿ ਇਹ ਥੋੜ੍ਹੇ ਜਿਹੇ ਫਰਾਈ ਹੋ ਜਾਣ। ਕਿਉਂਕਿ ਜੋ ਆਪਣੀ ਮੇਥੀ ਹੈ ਜੀ, ਆਪਾਂ ਨੇ ਉਸਦਾ ਸਿਰਫ ਪੱਤਾ ਇਸ ਕਰਕੇ ਹੀ ਯੂਜ਼ ਕਰਨਾ ਹੁੰਦਾ ਗਾ ਕਿ ਉਹ ਘੱਟ ਟਾਈਮ ਵਿੱਚ ਬਣ ਜਾਵੇ, ਤਾਂ ਕਰਕੇ ਆਪਾਂ ਨੇ ਆਲੂਆਂ ਨੂੰ ਥੋੜ੍ਹਾ ਜਿਹਾ ਪਹਿਲਾਂ ਹੀ ਫਰਾਈ ਕਰ ਲਿਆ ਗਾ ਤਾਂ ਕਿ ਥੋੜ੍ਹੇ ਜਿਹੇ ਇਹ ਬਣ ਜਾਣ। ਕਿਉਂਕਿ ਆਲੂ ਮੇਥੀ ਦੀ ਜਦੋਂ ਆਪਾਂ ਸਬਜ਼ੀ ਬਣਾਉਣੀ ਆ, ਉਸ ਵਿੱਚ ਮੇਥੀ ਨੂੰ ਆਪਾਂ ਨੇ ਓਵਰ ਕੁੱਕ ਨਹੀਂ ਕਰਨਾ ਹੁੰਦਾ। ਜਿੰਨਾ ਆਪਾਂ ਉਸਨੂੰ ਓਵਰ ਕੁੱਕ ਕਰਾਂਗੇ ਤਾਂ ਉਹ ਕੜਵੀ ਹੀ ਬਣੇਗੀ ਆਪਣੀ ਸਬਜ਼ੀ।
ਹੁਣ ਆਪਾਂ ਜੀ ਦੇਖੋ ਮੇਥੀ ਪਾ ਦਿੱਤੀ ਹੈ। ਥੋੜ੍ਹੀ ਥੋੜ੍ਹੀ ਕਰਕੇ ਆਪਾਂ ਸਾਰੀ ਮੇਥੀ ਪਾ ਦੇਵਾਂਗੇ ਪੈਨ ਵਿੱਚ। ਜਦੋਂ ਆਪਣੀ ਜੀ ਇਹ ਪੰਜਾਹ ਪਰਸੈਂਟ ਤੋਂ ਜ਼ਿਆਦਾ ਸਬਜ਼ੀ ਬਣ ਗਈ, ਫਿਰ ਆਪਾਂ ਇਸ ਵਿੱਚ ਸਾਰੇ ਮਸਾਲੇ ਐਡ ਕਰਾਂਗੇ, ਨਮਕ ਮਿਰਚੀ ਪਾ ਦੇਵਾਂਗੇ। ਹੁਣ ਆਪਾਂ ਜੀ ਇਸ ਨੂੰ ਢੱਕ ਕੇ ਲਗਭਗ ਲੋ ਮੀਡੀਅਮ ਗੈਸ ਤੇ ਤਿੰਨ ਚਾਰ ਮਿੰਟਾਂ ਲਈ ਇਸੇ ਤਰੀਕੇ ਨਾਲ ਹੀ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਇਸ ਵਿੱਚ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕੀਤਾ ਹੈਗਾ। ਜਦੋਂ ਆਪਾਂ ਇਸ ਨੂੰ ਢੱਕ ਕੇ ਪਕਾਵਾਂਗੇ, ਭਾਫ ਨਾਲ ਹੀ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਬਣ ਜਾਣਾ ਗਾ। ਆਪਾਂ ਹਮੇਸ਼ਾ ਕੀ ਕਰਦੇ ਹਾਂ, ਆਲੂ ਮੇਥੀ ਦੀ ਸਬਜ਼ੀ ਬਣਾਉਣ ਲੱਗੇ ਆਪਾਂ ਮੇਥੀ ਨੂੰ ਧੋ ਕੇ ਕੁਝ ਟਾਈਮ ਬਾਅਦ ਹੀ ਉਸ ਨੂੰ ਕੱਟ ਦੇਣਾ। ਕਮ ਸੇ ਕਮ ਉਸ ਨੂੰ ਤੁਸੀਂ ਇੱਕ ਘੰਟੇ ਲਈ ਰੱਖੋ। ਜਦੋਂ ਮੇਥੀ ਆਪਣੀ ਪੂਰੀ ਤਰ੍ਹਾਂ ਸੁੱਕ ਗਈ, ਫਿਰ ਹੀ ਉਸ ਦੀ ਕਟਿੰਗ ਕਰੋ, ਤਾਂ ਕਿ ਜਦੋਂ ਆਪਾਂ ਉਸ ਨੂੰ ਬਣਾਈਏ ਉਸ ਵਿੱਚੋਂ ਪਾਣੀ ਓਵਰ ਨਾ ਨਿਕਲੇ। ਜੇ ਆਪਣਾ ਜੀ ਮੇਥੀ ਧੋਣ ਤੋਂ ਬਾਅਦ ਆਪਾਂ ਕੱਟ ਦਿੰਦੇ ਹਾਂ ਮੇਥੀ ਨੂੰ, ਤਾਂ ਪਾਣੀ ਓਵਰ ਹੋ ਜਾਂਦਾ, ਤਾਂ ਆਪਾਂ ਉਸ ਨੂੰ ਪਕਾਉਂਦੇ ਰਹਿੰਦੇ ਹਾਂ, ਤਾਂ ਆਪਣੀ ਜੋ ਮੇਥੀ ਆ ਓਵਰ ਕੁੱਕ ਹੋ ਜਾਂਦੀ ਆ, ਉਹ ਪਹਿਲਾਂ ਹੀ ਕੜਵੀ ਹੁੰਦੀ ਆ, ਥੋੜ੍ਹੀ ਜਿਹੀ ਹੋਰ ਕੜਵੀ ਬਣ ਜਾਂਦੀ ਆ। ਤੁਸੀਂ ਹਮੇਸ਼ਾ ਮੇਥੀ ਨੂੰ ਸੁਕਾ ਕੇ ਫੇਰ ਹੀ ਕੱਟਣਾ ਗਾ। ਦੇਖ ਸਕਦੇ ਹੋ ਤੁਸੀਂ ਆਪਣਾ ਆਲੂ ਬਣ ਚੁੱਕਿਆ। ਹੁਣ ਆਪਾਂ ਇਸ ਵਿੱਚ ਸਾਰੇ ਮਸਾਲੇ ਐਡ ਕਰ ਦਾਂਗੇ। ਆਪਾਂ ਇਸ ਵਿੱਚ ਨਮਕ ਪਾ ਦਿੱਤਾ ਗਾ, ਆਪਾਂ ਨੇ ਹਰੀ ਮਿਰਚ ਯੂਜ਼ ਕਰੀ ਹੈ, ਤੁਸੀਂ ਰੈੱਡ ਚਿੱਲੀ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਨੇ ਹਲਦੀ ਐਡ ਕਰੀ ਆ, ਧਨੀਆ ਪਾਊਡਰ ਪਾਇਆ, ਜੀਰਾ ਪਾਊਡਰ ਪਾਇਆ ਗਾ ਤੇ ਗਰਮ ਮਸਾਲਾ ਪਾਇਆ ਗਾ। ਇਸ ਨੂੰ ਮਿਕਸ ਕਰਕੇ ਹੁਣ ਆਪਾਂ ਇਸ ਦੇ ਅੰਦਰ ਜੋ ਥੋੜ੍ਹਾ ਜਿਹਾ ਪਾਣੀ ਇਸ ਵਿੱਚ ਬਣ ਗਿਆ ਸੀ ਭਾਫ ਨਾਲ, ਉਸ ਨੂੰ ਆਪਾਂ ਨੇ ਮਚਾ ਦੇਣਾ ਗਾ। ਟੋਟਲ ਪੰਦਰਾਂ ਕੁ ਮਿੰਟਾਂ ਦੇ ਵਿੱਚ ਜੀ ਆਪਣੀ ਇਹ ਆਲੂ ਮੇਥੀ ਦੀ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਆ। ਤੁਸੀਂ ਜਦੋਂ ਵੀ ਆਲੂ ਮੇਥੀ ਦੀ ਸਬਜ਼ੀ ਨੂੰ ਬਣਾਉਣਾ ਜੀ, ਬਸ ਇਸੀ ਗੱਲਾਂ ਦਾ ਖਾਸ ਧਿਆਨ ਰੱਖਣਾ। ਇੱਕ ਆਪਾਂ ਨੇ ਇਸ ਵਿੱਚ ਪੱਤਾ ਯੂਜ਼ ਕਰਨਾ ਗਾ, ਦੂਜਾ ਆਪਾਂ ਜੀ ਇਸ ਵਿੱਚ ਹਾਫ ਗੁੱਟੀ ਹੀ ਯੂਜ਼ ਕਰਨੀ ਆਲੂ ਮੇਥੀ ਦੀ ਸਬਜ਼ੀ ਬਣਾਉਣ ਲੱਗੇ, ਫੁੱਲ ਗੁੱਟੀ ਯੂਜ਼ ਨਹੀਂ ਕਰਨੀ ਹੈਗੀ। ਤੀਜਾ ਜੀ ਆਪਾਂ ਇਸ ਨੂੰ ਧੋ ਕੇ ਸੁਕਾ ਲੈਣਾ ਗਾ। ਚੌਥਾ ਇਸ ਵਿੱਚ ਆਪਾਂ ਨੇ ਲਸਣ ਦੀ ਮਾਤਰਾ ਥੋੜ੍ਹੀ ਜ਼ਿਆਦਾ ਰੱਖਣੀ ਆ। ਪੰਜਵਾਂ ਆਪਾਂ ਇਸ ਨੂੰ ਘੱਟ ਮੀਡੀਅਮ ਗੈਸ ਤੇ ਆਪਾਂ ਇਸ ਨੂੰ ਪੰਦਰਾਂ ਮਿੰਟਾਂ ਲਈ ਹੀ ਬਣਾਉਣਾ ਗਾ। ਪਾਣੀ ਆਪਾਂ ਇਸ ਵਿੱਚ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਸਬਜ਼ੀ ਦਾ ਲੁੱਕ ਆਇਆਗਾ ਬਣ ਕੇ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਆ। ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਜੀ ਇਹ ਤਰੀਕਾ ਮੇਰਾ ਆਲੂ ਮੇਥੀ ਦੀ ਸਬਜ਼ੀ ਨੂੰ ਬਣਾਉਣ ਦਾ ਤੁਹਾਨੂੰ ਪਸੰਦ ਆਇਆ, ਸਾਰੇ ਟਿਪਸ ਤੁਹਾਨੂੰ ਸਹੀ ਲੱਗੇ ਕਿ ਆਪਾਂ ਨੂੰ ਇਹ ਯੂਜ਼ ਕਰਨੇ ਚਾਹੀਦੇ ਨੇ, ਤਾਂ ਤੁਸੀਂ ਮੇਰੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਬੈਲ ਆਈਕਨ ਨੂੰ ਜੀ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਆਪਣਾ ਕੋਈ ਵੀ ਨੋਟੀਫਿਕੇਸ਼ਨ ਵੀਡੀਓ ਦਾ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। Thanks for watching this video.